ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਸਾਬਤ ਮੋਠ ਦੀ ਦਾਲ ਬਣਾ ਕੇ ਤਿਆਰ ਕਰਾਂਗੇ। ਇਹ ਦਾਲ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਆ। ਇਸ ਦਾਲ ਨੂੰ ਖਾਣ ਦੇ ਬਹੁਤ ਸਾਰੇ ਫਾਇਦੇ ਹੁੰਦੇ ਹਨ। ਗਰਮ ਤਾਸੀਰ ਵਾਲੀ ਦਾਲ ਹੁੰਦੀ ਹੈ ਜੀ ਇਹ। ਸਰਦੀਆਂ ਦੇ ਵਿੱਚ ਆਪਾਂ ਸਾਰਿਆਂ ਨੂੰ ਇਹ ਦਾਲ ਖਾਣੀ ਚਾਹੀਦੀ ਆ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਦਾਲ ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਘੱਟ ਵੱਧ ਲੈ ਸਕਦੇ ਹੋ। ਆਪਾਂ ਨੇ ਛੋਟੀ ਕਟੋਰੀ ਲਿੱਤੀ ਹੈ ਜੀ ਦਾਲ ਦੀ। ਇਸ ਦਾਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਚੁਗ ਲਿਆ ਹੈ। ਕਈ ਵਾਰੀ ਕੰਕਰ ਵਗੈਰਾ ਹੁੰਦਾ ਹੈ ਜੀ, ਮੂੰਹ ਵਿੱਚ ਆ ਜਾਂਦਾ, ਫਿਰ ਵਧੀਆ ਨਹੀਂ ਲੱਗਦਾ। ਇਸ ਕਰਕੇ ਦਾਲ ਨੂੰ ਚੰਗੀ ਤਰ੍ਹਾਂ ਚੁਗ ਲੈਣਾ ਜ਼ਰੂਰੀ ਹੁੰਦਾ ਹੈ ਤੇ ਦਾਲ ਵਧੀਆ ਕੁਆਲਿਟੀ ਦੀ ਲੈਣੀ ਆ ਤਾਂ ਜੋ ਜਲਦੀ ਘੁਲ ਜਾਵੇ। ਕਈ ਦਾਲਾਂ ਹੁੰਦੀਆਂ ਨੇ ਬਹੁਤ ਜਲਦੀ ਜਿਹੜੀਆਂ ਨਹੀਂ ਰਲਦੀਆਂ। ਇੱਥੇ ਆਪਾਂ ਦਾਲ ਚੁਗ ਲਈ ਸੀਗੀ ਜੀ। ਇਹਨੂੰ ਨਾ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਇਹਨੂੰ ਭਿਉਂ ਕੇ ਰੱਖਾਂਗੇ। ਦੇਖੋ, ਦਾਲ ਭਿਉਂ ਕੇ ਬਣਾਇਆ ਕਰੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਨਾ ਹੀ ਖਰਾਬ ਕਰਦੀ ਹੈ। ਜੇਕਰ ਤੁਸੀਂ ਦਾਲ ਭਿਉਂ ਕੇ ਨਹੀਂ ਬਣਾਉਣੀ ਤਾਂ ਤੁਸੀਂ ਝੱਗ ਉਤਾਰ ਕੇ ਬਣਾਇਆ ਕਰੋ ਜੀ। ਉਹਦੀ recipe ਵੀ ਆਪਣੇ ਚੈਨਲ ਦੇ ਉੱਤੇ ਪਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਝੱਗ ਉਤਾਰ ਕੇ ਦਾਲ ਕਿਸ ਤਰ੍ਹਾਂ ਬਣਾਈ ਜਾਂਦੀ ਆ। ਤੇ ਇਹਨੂੰ ਨਾ ਹੁਣ ਆਪਾਂ ਧੋ ਲਈਏ ਜੀ। ਇੱਧਰ ਆਪਾਂ ਦਾਲ ਕਈ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਈ ਆ। ਇਹਦੇ ਵਿੱਚ ਹੁਣ ਆਪਾਂ ਕੋਸਾ ਜਿਹਾ ਪਾਣੀ ਪਾ ਦੇਵਾਂਗੇ ਜੀ ਤੇ ਅੱਧੇ ਘੰਟੇ ਲਈ ਆਪਾਂ ਇਹਨੂੰ ਭਿਉਂ ਕੇ ਰੱਖ ਦੇਵਾਂਗੇ। ਜੇਕਰ ਤੁਹਾਡੇ ਕੋਲ ਟਾਈਮ ਹੈਗਾ ਏ ਤਾਂ ਤੁਸੀਂ ਇਹਨੂੰ 2 ਘੰਟੇ ਲਈ ਨਾਰਮਲ ਪਾਣੀ 'ਚ ਵੀ ਭਿਉਂ ਕੇ ਰੱਖ ਸਕਦੇ ਹੋ, ਪਰ ਆਪਾਂ ਕੋਲ ਟਾਈਮ ਘੱਟ ਸੀਗਾ, ਇਸ ਕਰਕੇ ਆਪਾਂ ਨੇ ਕੋਸੇ ਜਿਹੇ ਪਾਣੀ ਦੇ ਵਿੱਚ ਇਹਨੂੰ ਅੱਧੇ ਘੰਟੇ ਦੇ ਲਈ ਭਿਉਂ ਕੇ ਰੱਖ ਦਿੱਤਾ ਹੈ ਜੀ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਦਾਲ ਨੂੰ ਭਿਉਂ ਕੇ ਰੱਖੇ ਹੋਏ ਅੱਧਾ ਘੰਟਾ ਹੋ ਗਿਆ ਹੈ ਜੀ। ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਚੰਗੀ ਤਰ੍ਹਾਂ ਦੇ ਨਾਲ ਭਿੱਜ ਗਈ ਹੈ। ਇਹ ਵਾਲਾ ਪਾਣੀ ਹੁਣ ਆਪਾਂ ਕੱਢ ਦੇਵਾਂਗੇ। ਦਾਲ ਵਿੱਚੋਂ ਆਪਾਂ ਪਾਣੀ ਕੱਢ ਦਿੱਤਾ ਤੇ ਦਾਲ ਹੁਣ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਦਾਲ ਆਪਾਂ ਕੁੱਕਰ ਦੇ ਵਿੱਚ ਪਾ ਲਈ ਹੈ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ 4 ਕੌਲੀਆਂ ਪਾਣੀ ਦੀਆਂ। ਪਾਣੀ ਮੈਂ ਇੱਧਰ ਨਾਪ ਲਿਆ ਸੀਗਾ ਜੀ। 4 ਕੌਲੀਆਂ ਆਪਾਂ ਪਾਣੀ ਦੀਆਂ ਪਾ ਦਿੱਤੀਆਂ ਨੇ। ਇੱਕ ਕੌਲੀ ਦਾਲ ਦੀ ਸੀ, 4 ਕੌਲੀਆਂ ਪਾਣੀ ਦੀਆਂ ਤੇ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ। ਛੋਟੀ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ ਪਾਊਡਰ। 1 ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਦੇਸੀ ਘਿਓ। ਕੁੱਕਰ ਦਾ ਢੱਕਣ ਬੰਦ ਕਰਕੇ ਹੁਣ ਆਪਾਂ ਤਿੰਨ ਵਿਸਲਾਂ ਲਗਵਾਵਾਂਗੇ ਜੀ। ਤਿੰਨ ਵਿਸਲਾਂ ਲੱਗਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਤਿੰਨ ਵਿਸਲਾਂ ਲੱਗਣ ਤੋਂ ਬਾਅਦ ਭਾਫ ਆਪਣੇ ਆਪ ਨਿਕਲ ਗਈ ਸੀ। ਉਸ ਤੋਂ ਬਾਅਦ ਆਪਾਂ ਨੇ ਕੁੱਕਰ ਦਾ ਢੱਕਣ ਖੋਲ੍ਹ ਕੇ ਦਾਲ ਨੂੰ ਚੈੱਕ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਬਣ ਗਈ ਆ। ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਦਾਲ ਨੂੰ ਭਿਉਂ ਕੇ ਬਣਾਓਗੇ ਤਾਂ ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਜੀ। ਹੁਣ ਆਪਾਂ ਦਾਲ ਨੂੰ ਲਗਾਵਾਂਗੇ ਜੀ ਤੜਕਾ।
ਜਿੰਨੇ ਨੂੰ ਆਪਣੀ ਦਾਲ ਰਿੱਝ ਕੇ ਤਿਆਰ ਹੋਈ ਸੀਗੀ, ਓਨੇ ਨੂੰ ਆਪਾਂ ਨੇ ਸਮਾਨ ਤਿਆਰ ਕਰ ਲਿਆ ਸੀਗਾ। ਪਿਆਜ਼ ਕੱਟ ਲਏ ਸੀ ਦੋ ਬਰੀਕ ਬਰੀਕ, ਟਮਾਟਰ ਲੈ ਲਿਆ ਸੀਗਾ ਇੱਕ ਵੱਡੇ ਸਾਈਜ਼ ਦਾ ਤੇ ਹਰੀਆਂ ਮਿਰਚਾਂ ਆਪਾਂ ਸਵਾਦ ਅਨੁਸਾਰ ਪਾ ਲਈਆਂ ਨੇ। ਅਦਰਕ ਤੇ ਲਸਣ ਆਪਾਂ ਬਰੀਕ ਬਰੀਕ ਕੱਟ ਲਿਆ ਏ। ਆਪਾਂ ਕੜਾਹੀ ਰੱਖ ਲਈ ਹੈ ਜੀ ਗੈਸ ਦੇ ਉੱਤੇ। ਇਹਦੇ ਵਿੱਚ ਨਾ ਆਪਾਂ ਇੱਕ ਕੜਛੀ ਦੇ ਗੇੜ ਪਾਵਾਂਗੇ ਜੀ ਸਰੋਂ ਦਾ ਤੇਲ। ਸਰੋਂ ਦੇ ਤੇਲ ਦੇ ਵਿੱਚ ਤੜਕਾ ਬਹੁਤ ਹੀ ਕਰਾਰਾ ਲੱਗਦਾ ਏ। ਤੁਸੀਂ ਤੜਕਾ ਦਾਲ ਨੂੰ ਦੇਸੀ ਘਿਓ ਵਿੱਚ ਵੀ ਲਗਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਤੇਲ ਹੋ ਚੁੱਕਿਆ ਜੀ ਚੰਗੀ ਤਰ੍ਹਾਂ ਦੇ ਨਾਲ ਗਰਮ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ, ਅੱਧੀ ਛੋਟੀ ਚਮਚ ਪਾਵਾਂਗੇ ਜੀਰਾ। ਹਿੰਗ ਸਰਦੀ ਵਿੱਚ ਹਰ ਇੱਕ ਚੀਜ਼ ਦੇ ਵਿੱਚ ਪਾ ਲਿਆ ਕਰੋ ਜੀ, ਬਹੁਤ ਚੰਗੀ ਹੁੰਦੀ ਹੈ ਆਪਣੀ ਸਿਹਤ ਲਈ ਵੀ ਤੇ ਆਪਣੇ ਹਾਜ਼ਮੇ ਲਈ ਵੀ। ਤੇ ਇਹ ਆਪਾਂ ਲਸਣ ਲਿਆ ਜੀ ਤੇ ਆਪਾਂ ਅਦਰਕ, ਇਹਨਾਂ ਨੂੰ ਬਰੀਕ ਕੱਟ ਲਿਆ ਸੀਗਾ, ਇਹ ਪਾ ਦੇਵਾਂਗੇ। ਅਦਰਕ ਅਤੇ ਲਸਣ ਨੂੰ ਆਪਾਂ ਲਾਈਟ ਗੋਲਡਨ ਜਿਹਾ ਕਰਾਂਗੇ, ਜ਼ਿਆਦਾ ਡਾਰਕ ਆਪਾਂ ਨਹੀਂ ਕਰਾਂਗੇ ਇਹਨੂੰ। ਦੇਖੋ, ਇੱਧਰ ਲਸਣ ਅਤੇ ਅਦਰਕ ਲਾਈਟ ਗੋਲਡਨ ਜਿਹੇ ਹੋ ਗਏ ਆ। ਇਹਦੇ ਵਿੱਚ ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਪਹਿਲਾਂ ਧੋ ਲਿਆ ਸੀਗਾ ਜੀ। ਪਿਆਜ਼ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਪਿਆਜ਼ਾਂ ਨੂੰ ਇੱਥੇ ਆਪਾਂ ਜ਼ਿਆਦਾ ਨਹੀਂ ਸਾੜਨਾ। ਜਦੋਂ ਇਹ ਲਾਈਟ ਜਿਹੇ ਗੋਲਡਨ ਹੋ ਗਏ, ਉਦੋਂ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰਾਂਗੇ। ਇੱਧਰ ਪਿਆਜ਼ ਤੁਸੀਂ ਦੇਖ ਸਕਦੇ ਹੋ ਜੀ, ਲਾਈਟ ਜਿਹੇ ਗੋਲਡਨ ਹੋ ਚੁੱਕੇ ਆ। ਇਹਦੇ ਵਿੱਚ ਹੁਣ ਪਾ ਦੇਵਾਂਗੇ ਆਪਾਂ ਹਰੀਆਂ ਮਿਰਚਾਂ। ਮਿਰਚਾਂ ਆਪਾਂ ਆਪਣੇ ਸਵਾਦ ਅਨੁਸਾਰ ਲਈਆਂ ਨੇ, ਤੁਸੀਂ ਘੱਟ ਵੱਧ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਐਡ ਕਰ ਸਕਦੇ ਹੋ ਜੀ। ਤੇ ਮਿਰਚਾਂ ਨੂੰ ਵੀ ਆਪਾਂ ਹੁਣ ਭੁੰਨ ਲਵਾਂਗੇ। 2 ਕੁ ਮਿੰਟ ਨਾ ਆਪਾਂ ਹੁਣ ਮਿਰਚਾਂ ਨੂੰ ਭੁੰਨਾਂਗੇ। ਦੇਖੋ ਜੀ, ਆਪਾਂ ਮਿਰਚਾਂ ਪਾਉਣ ਤੋਂ ਬਾਅਦ ਵੀ ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਿਆ ਏ। ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਵਧੀਆ ਆਇਆ ਇਹਦਾ। ਪਿਆਜ਼ ਵੀ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਏ ਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ। ਤੇ ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਸੌਫਟ ਹੋਣ ਤੱਕ ਪਕਾਵਾਂਗੇ। ਜਦੋਂ ਤੱਕ ਟਮਾਟਰ ਸੌਫਟ ਨਹੀਂ ਹੁੰਦੇ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ।
ਦੇਖੋ, ਇੱਧਰ ਟਮਾਟਰ ਵੀ ਚੰਗੀ ਤਰ੍ਹਾਂ ਦੇ ਨਾਲ ਸੌਫਟ ਹੋ ਗਏ ਆ। ਹੁਣ ਆਪਾਂ ਇਸੇ ਕੜਾਹੀ ਦੇ ਵਿੱਚ ਦਾਲ ਜਿਹੜੀ ਆ ਪਾ ਦੇਵਾਂਗੇ ਜੀ। ਕੁੱਕਰ ਵਿੱਚੋਂ ਕੱਢ ਕੇ ਇਹਦੇ ਵਿੱਚ ਪਾ ਦੇਵਾਂਗੇ। ਬਾਕੀ ਦੇਖੋ, ਤੜਕੇ ਦੇ ਵਿੱਚ ਜੇਕਰ ਤੁਸੀਂ ਗਰਮ ਮਸਾਲਾ ਜਾਂ ਧਨੀਆ ਪਾਊਡਰ ਵਗੈਰਾ ਜਾਂ ਲਾਲ ਮਿਰਚ ਵਗੈਰਾ ਐਡ ਕਰਨੀ ਹੈ, ਤੁਸੀਂ ਕਰ ਸਕਦੇ ਹੋ। ਤੇ ਆਪਾਂ ਬਿਲਕੁਲ ਦੇਸੀ ਤਰੀਕੇ ਦੇ ਨਾਲ ਘਰ ਪਈਆਂ, ਮਤਲਬ ਕਿ ਅਸਾਂ ਜੋ ਮਤਲਬ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਆਪਾਂ ਨੇ ਹਨਾ ਬਣਾ ਲਈ ਹੈ ਇਹ ਦਾਲ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਦੇਖੋ ਜੀ, ਕੁੱਕਰ ਵਿੱਚੋਂ ਸਾਰੀ ਦਾਲ ਆਪਾਂ ਕੜਾਹੀ 'ਚ ਕੱਢ ਦਿੱਤੀ ਸੀ ਤੇ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਇਹਨੂੰ ਰਲਾ ਦਿੱਤਾ ਹੈ ਤੇ ਮੈਨੂੰ ਦਾਲ ਥੋੜੀ ਜਿਹੀ ਗਾੜ੍ਹੀ ਲੱਗ ਰਹੀ ਆ। ਇਹਦੇ ਵਿੱਚ ਨਾ ਮੈਂ ਇੱਕ ਕੌਲੀ ਗਰਮ ਕਰਕੇ ਪਾਣੀ ਦੀ ਪਾਵਾਂਗੀ। ਜ਼ਿਆਦਾ ਪਾਣੀ ਆਪਾਂ ਇਹਦੇ ਵਿੱਚ ਨਹੀਂ ਐਡ ਕਰਨਾ ਤੇ ਬਾਕੀ ਤੁਸੀਂ ਜਿੰਨਾ ਮਤਲਬ ਕਿ ਇਹਨੂੰ ਪਤਲੀ ਜਾਂ ਗਾੜ੍ਹੀ ਰੱਖਣਾ ਹੈ, ਤੁਸੀਂ ਓਨਾ ਕੁ ਪਾਣੀ ਇਹਦੇ ਵਿੱਚ ਪਾ ਸਕਦੇ ਹੋ। ਪਰ ਇੱਕ ਗੱਲ ਦਾ ਹੋਰ ਧਿਆਨ ਰੱਖਿਓ, ਪਾਣੀ ਜਦੋਂ ਵੀ ਦਾਲ ਦੇ ਵਿੱਚ ਪਾਣਾ ਹੈ, ਪਾਣੀ ਗਰਮ ਕਰਕੇ ਹੀ ਪਾਣਾ ਹੈ, ਠੰਡਾ ਨਹੀਂ ਪਾਣਾ। ਪਾਣੀ ਪਾਉਣ ਤੋਂ ਬਾਅਦ ਇੱਥੇ ਦਾਲ ਨੂੰ ਨਾ ਆਪਾਂ ਘੱਟ ਸੇਕ ਦੇ ਉੱਤੇ 5-7 ਮਿੰਟ ਪਕਾਵਾਂਗੇ। ਨਾਲੇ ਤਾਂ ਪਾਣੀ ਪੱਕ ਜੂਗਾ ਨਾਲ ਤੇ ਨਾਲੇ ਦਾਲ ਚੰਗੀ ਤਰ੍ਹਾਂ ਦੇ ਨਾਲ ਇਹ ਜਿਹੜੀ ਆ ਮਸਾਲੇ ਦੇ ਨਾਲ ਮਿਕਸ ਹੋ ਜੂਗੀ। ਤੇ ਆਪਾਂ 5-7 ਮਿੰਟ ਘੱਟ ਸੇਕ ਦੇ ਉੱਤੇ ਇਹਨੂੰ ਪਕਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਆ ਜੀ। 5-7 ਮਿੰਟ ਦਾਲ ਨੂੰ ਪੱਕਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਦਾਲ ਆਪਣੀ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਤਿਆਰ ਹੋ ਚੁੱਕੀ ਆ ਤੇ ਚੰਗੀ ਤਰ੍ਹਾਂ ਦੇ ਨਾਲ ਆਪਣੀ ਦਾਲ ਜਿਹੜੀ ਆ ਰਲੀ ਹੋਈ ਆ। ਤੇ ਇੱਥੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ ਜੀ ਤੇ ਇਹਦੇ ਉੱਤੇ ਪਾਵਾਂਗੇ ਆਪਾਂ ਹੁਣ ਬਰੀਕ ਕੱਟਿਆ ਹੋਇਆ ਹਰਾ ਧਨੀਆ। ਦਾਲ ਆਪਣੀ ਬਹੁਤ ਵਧੀਆ ਦੇਸੀ ਜਿਹੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਈ ਹੈ। ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਜਿਨ੍ਹਾਂ ਘਰਾਂ ਦੇ ਵਿੱਚ ਇਹ ਦਾਲ ਬਣਦੀ ਆ ਤਾਂ ਬਹੁਤ ਵਧੀਆ, ਜਿਨ੍ਹਾਂ ਘਰਾਂ ਦੇ ਵਿੱਚ ਇਹ ਦਾਲ ਨਹੀਂ ਬਣਾਈ ਜਾਂਦੀ ਤਾਂ ਤੁਸੀਂ ਜ਼ਰੂਰ ਬਣਾ ਕੇ ਖਾਣਾ। ਇਹ ਗਰਮ ਤਾਸੀਰ ਵਾਲੀ ਦਾਲ ਸਰਦੀਆਂ ਦੇ ਵਿੱਚ ਬਹੁਤ ਹੀ ਫਾਇਦੇਮੰਦ ਹੁੰਦੀ ਆ। ਤੇ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।